मेरा नाम बोवी मेहरा जी बोवी मेहरा जी इत बीस मिनट तक बंदा आज कार लेके आया उठाता और ले गया फिर आगे जाके बीस मिनट वहाँ गाड़ी में बैठा रहा है ऐसे टूटो के गुम होके भाई वो उससे लड़के से पूछा उसके साथ में एक लड़का और बैठा हुआ था उससे पूछा भाई ये क्या कह रहा है इसको तोड़ा पड़ गया जी उन्हें बोला फिर बीस मिनट वहाँ उनके बंदे आए कार में डाला उसको फटाफट ले गए अच्छा गाड़ी छोड़ के पक गए इन्हें दो एक्टिवेट होगी एक बुलेट होगी जी एक कुल्चे वाले ठोका है जी छह बंदे हैं जी किसी की डेथ भी हाँ जी एक की डेथ होगी कुल्चे वाले की सरआम हो गई तो गाड़ी वाला मौके से भाग गया मौके से भाग गया जी बीस मिनट तक कार में बैठा रहा पब्लिक खड़ी हुई थी पब्लिक ने किसी ने नहीं बोला कुछ बिल्कुल नहीं कोई बोल रहा भाई कि उसको ले आ रहे हो भाई इसको बाहर निकालो कोई नहीं बोला फटाव उसको गाड़ी में डाला वो लेके चलते मन गाड़ी अपनी लॉक करी उन्हें भग गए है हाँ जी नाम है आपका अजय कुमार अजय जी क्या हुआ आपके रेडी वाले क्या लगते थे मेरा भाई लगते हैं क्या नाम था उनका प्रेम साहब प्रेम जी के एक्सीडेंट एक हुआ है कैसे हुआ कुछ पता लगा वो पता नहीं लगा मैं सब रूम में था अज्याक बैठा अज्याक था। हुआ तब हमारे को मालूम चला है हमारे भाई आया है हल्ला करा है तब मैं रूम में से उठ के आया हूँ आपको पता चला आपको करा एक्सीडेंट हो गया आपको कब पता चला मैं तो वही दस पंद्रह मिनट के बाद पता चला है के बाद वहाँ रूम में था ना मैं इतनी गोटे बैठा मोबाइल चला रहा था तो मेरे को भाई बोल रहा है से एक्सीडेंट हो गया चल तो मैं आया हूँ तो उनकी क्या जानकारी मिली थी आपको भी कैसे हुआ करा गाड़ी वाला मार दिया है तो कुछ पता लगा वो है या हो मेरे को अभी पता नहीं, नहीं लगा अभी मोबाइल पर देखो अभी फोन अभी पता कर रहे हैं हाँ। तो पता नहीं लगा कि कौन सी गाड़ी है ये तो मेरे को खुद नहीं पता है कौन सा गाड़ी से मारा है ठोकर लग गया वाले कहाँ मैं बिहार के हूँ ਇਹ ਵੀ ਬਿਆਰ ਸੀ ਹਾਂ ਮੇਰਾ ਭੂਆ ਕਾ ਲੜਕਾ ਹੈ ਇਹ ਇਹ ਯਹਾਂ ਪੇ ਇਸ ਕਾ ਬੱਚੇ ਛੋਟੋ ਕਾ ਮਾਲੂਮ ਹੋਆ 5 ਵਜੇ ਕਹ ਰਹਾ 5 ਵਜੇ ਔਰ ਯਹਾਂ ਪੇ ਕਾਹ ਪੇ ਰਹਤੇ ਹੋ ਇਹ ਇਹ ਨਬਸ ਪਾਕਸ ਮੇ ਰਹਤਾ ਹੂੰ ਪਮੀਆਂ ਮੇ ਰਹਤਾ ਹੂੰ ਅੱਛਾ ਪਾਮੇ ਪਿੰਡ ਮੇ ਹਾਂ ਮੇਰਾ ਨਾਮ ਗੁਰਦੇਵ ਸਿੰਘ ਇਹ ਮੇਰੀ ਦੁਕਾਨ ਆ ਗੁਰਦੇਵ ਜੀ ਉਹ ਐਕਸੀਡੈਂਟ ਹੋਇਆ ਤੁਹਾਡੀ ਦੁਕਾਨ ਮੈਂ ਉਦੋ ਇੱਥੇ ਖੜਾ ਸੀਗਾ ਤੇ ਮੈਂ ਅੰਦਰ ਦੇਖ ਰਿਹਾ ਸੀਗਾ ਜਿਵੇਂ ਮੈਂ ਆਵਾਜ਼ ਸੁਣੀ ਮੈਂ ਦੇਖਿਆ ਇੱਕ ਗੱਡੀ ਬਹੁਤ ਜ਼ਿਆਦਾ ਸਪੀਡ ਤੇ ਰੇਡੀ ਰੇਡੀ ਜੀ ਉਸ ਤੋਂ ਬਾਅਦ ਇੱਕ ਦੋ ਵੀਕਾਂਾਂ ਹੀ ਵਜੀ ਸੀ ਉਹ ਸਪੀਡ ਨਾਲ ਨਿਕਲ ਗਿਆ ਕੇ ਨਾ ਗੱਡੀ ਦਾ ਮੇਰੇ ਕੋਲ ਨੰਬਰ ਲੋੜਾ ਨਾਮ ਨਾਲ ਲੱਗਾ ਗੱਡੀ ਇੰਨੀ ਸਪੀਡ ਤੇ ਸੀ ਗੱਡੀ ਪਤਾ ਹੀ ਨਹੀਂ ਲੱਗਾ ਉਸ ਤੋਂ ਬਾਅਦ ਫਿਰ ਜਿਹੜੇ ਇੰਜਰਡ ਹੋਏ ਸੀ ਉਹ ਸੀ ਉਹਨਾਂ ਨੂੰ ਵਿਚਾਰਿਆਂ ਚੱਕ ਕੇ ਸਾਈਡ ਤੇ ਪਾਇਆ ਬਾਕੀ ਜਿਹੜਾ ਰੇਡੀ ਵਾਲਾ ਉਹ ਕਾਫੀ ਜ਼ਿਆਦਾ ਸੀਰੀ ਸੀਗਾ ਉਹਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ ਮੁਸ਼ਕਲ ਹੈ ਉਹਦੇ ਚਾਂਸ ਮਰ ਗਿਆ ਹੋਊਗਾ ਰੇਡੀ ਵਾਲੇ ਦੀ ਚੱਟ ਵੀ ਹੋ ਗਈ ਮੇਬੀ ਸ਼ਾਇਦ ਹੋ ਗਈ ਕਿਉਂਕਿ ਉਹਦੀ ਹਾਲਤ ਬਹੁਤ ਜ਼ਿਆਦਾ ਮਾੜੀ ਸੀ ਕਿਉਂਕਿ ਉਹਨੂੰ ਗੱਡੀ ਨੇ ਇੱਥੋਂ ਚੱਕਿਆ ਘੱਟੋ ਘੱਟ 70 80 ਫੁੱਟ ਗਾਂ ਜਾ ਕੇ ਗੱਡੀਆਂ ਛੱਟਿਆ ਹਾਂਜੀ ਨਾਲ ਭੀਜਦਾ ਹੀ ਲੈ ਗਿਆ ਉਹ ਗੱਡੀ ਵਾਲਾ ਉਹ ਪਤਾ ਨਹੀਂ ਚੱਲਿਆ ਇਹ ਐਕਸੀਡੈਂਟ ਇੱਕਦਮ ਹੋਇਆ ਪਤਾ ਕੁਝ ਨਹੀਂ ਚੱਲਿਆ ਉਹਦਾ ਇਹ ਦੇਖਿਆ ਕਿ ਉਹ ਜਿਹੜਾ ਰੇੜੀ ਆ ਸੀ ਉਹ ਅੱਗੇ ਡਿੱਗਿਆ ਸਭ ਤੋਂ ਇਹਦਾ ਮਤਲਬ ਇਹੀ ਗੱਡੀ ਵਾਲਾ ਉਹਨੂੰ ਘਣੀਸਕੇ ਲੈ ਗਿਆ ਜਾਂ ਉਹਨੂੰ ਆਪਦੀ ਬੋਨਟ ਦੇ ਅੱਗੇ ਚੱਕਿਆ ਗਿਆ ਕਿਦਾਂ ਆਇਆ ਇਹ ਹੁਣ ਇਹ ਤਾਂ ਪ੍ਰੋਪਰ ਆਪਾਂ ਦੱਸ ਨਹੀਂ ਸਕਦੇ ਕਿਉਂਕਿ ਇਧਰੋਂ ਅਚਾਨਕ ਹੋਇਆ ਪਤਾ ਨਹੀਂ ਲੱਗਿਆ ਕਿਥੋਂ ਦਾ ਨਾ ਬੰਦੇ ਨੂੰ ਵਿੱਚ ਜਿਆਦਾ ਲੱਗ ਰਹੀ ਸੀ ਮੇਬੀ ਗੱਡੀ 190 ਦੀ ਸਪੀਡ ਤੇ ਹਿੱਸੀਗੀ ਠੀਕ ਹੈ ਹਾਂ 900 ਦੀ ਸਪੀਡ ਤੇ ਘਟੋ ਘਟ ਗੱਡੀ ਹੈਗੀ ਸੀ ਇਹ ਸਿਰਫ ਬਾਹਰ ਮੈਂ ਹੀ ਗੱਲਾ ਖੜਾ ਸੀਗਾ ਬਾਕੀ ਐਵੇਂ ਕਹਿੰ ਮੈਨੂੰ ਵੀ ਉਹਦੇ ਪਤਾ ਲੱਗਾ ਜਦੋਂ ਖੜਗਾ ਆਇਆ ਮੇਰਾ ਧਿਆਨ ਅੰਦਰ ਸੀ ਇੱਥੇ ਖੜਾ ਸੀ ਵੈਸੇ ਬਾਅਦ ਵਿੱਚ ਫਿਰ ਮੈਂ ਦੇਖਿਆ ਉਹ ਗੱਡੀ ਵਾਲਾ ਬਹੁਤ ਅੱਗੇ ਨਿਕਲ ਗਿਆ ਅੱਗੇ ਜਾ ਕੇ ਉਹਨੇ ਗੱਡੀ ਤੇ ਰੋਕੀ ਕਹਿੰਦੇ ਅੱਗੇ ਗੱਡੀ ਰੋਕੀ ਬਾਕੀ ਪਤਾ ਨਹੀਂ ਰੋਕੀ ਆ ਆਪ ਰੋਕੀ ਆ ਕਿਸੇ ਨੇ ਰੁਕਵਾਈ ਇਹ ਨਹੀਂ ਕਨਫਰਮ ਆਇਆ ਹਾਂਜੀ ਇੱਥੇ ਨਾ ਭਾਮੀਆਂ ਰੋਡ ਤੇ ਇੱਕ ਐਕਸੀਡੈਂਟ ਹੋਇਆ ਇੱਕ ਆਡੀ ਕਾਰ ਸੀਗੀ ਚੰਡੀਗੜ੍ਹ ਨੰਬਰ ਐ ਵੈਸੇ ਚਲਦੀ ਲੋਕਲ ਆ ਜਿੰਨਾ ਕਿ ਸਾਨੂੰ ਪਤਾ ਲੱਗਿਆ ਲੋਕਲ ਚਲਦੀ ਐ ਵੈਸੇ ਚੰਡੀਗੜ੍ਹ ਦਾ ਨੰਬਰ ਆ ਉਹਦਾ ਤੇ ਇੱਥੇ ਪਹਿਲਾਂ ਸਭ ਤੋਂ ਪਹਿਲਾਂ ਇਥੇ ਕੁਲਚੇ ਵਾਲੀ ਰੇੜੀ ਨੂੰ ਹਿੱਟ ਕੀਤਾ ਉਹਨੇ ਜਿਹੜਾ ਕੁਲਚੇ ਵਾਲਾ ਸੀਗਾ ਉਹਦਾ ਸਾਨੂੰ ਹੁਣ ਪਤਾ ਲੱਗਿਆ ਸੀਐਨਸੀ ਲੱਗ ਗਈ ਸੀ ਉਹ ਰੁਕਣਾ ਉਹਦੀ ਡੈਥ ਹੋ ਗਈ ਐ ਤੇ ਇੱਕ ਬੁਲੇਟ ਤੇ ਇੱਕ ਐਕਟਿਵਾ ਨੂੰ ਹਿੱਟ ਕੀਤਾ ਸੀ ਦੋ ਜਣੇ ਐਕਟਿਵਾ ਤੇ ਸੀਗੇ ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇਗੀਆਂ ਉਹ ਹਸਪੀਟਲ 'ਚ ਜ਼ੇਰੇ ਇਲਾਜ ਨੇ ਤੇ ਜਿਹੜਾ ਬੁਲੇਟ ਵਾਲਾ ਸੀਗਾ ਮੁੰਡਾ ਉਹਦੇ ਵੀ ਥੋੜੀ ਬਹੁਤ ਐਕਸਟਰਨਲ ਉਹਦੇ ਕੋਈ ਇੰਜਰੀ ਨਹੀਂ ਸੀ ਉਹਦੇ ਇੰਟਰਨਲ ਹੈਗੀ ਐ ਇੰਜਰੀ ਤੇ ਉਹ ਵੀ ਜ਼ੇਰੇ ਇਲਾਜ ਹੈ ਉਹ ਕਲੈਨ ਹਸਪੀਟਲ ਹੈ ਤੇ ਮੈडम ਉਹ ਆਡੀ ਵਾਲੇ ਦਾ ਕੁਝ ਪਤਾ ਲੱਗਦਾ ਕਿ ਕੌਣ ਨੇ ਕਿਹੜੇ ਪਿੰਡੋਂ ਨੇ ਬਸ ਇੰਨਾ ਕੁ ਪਤਾ ਲੱਗਿਆ ਜੀ ਇੱਥੋਂ ਪੁੱਛ ਕੇ ਜਿੱਥੋਂ ਪਤਾ ਲੱਗਿਆ ਵੀ ਭੂਖੜੀ ਸਾਈਡ ਦੇ ਰਹਿਣ ਵਾਲੇ ਬਾਕੀ ਵਾਲੇ ਪੜਤਾਲ جاری ਹੈ ਤੇ ਜਿਵੇਂ ਪਤਾ ਲੱਗਦਾਗਾ ਸੀ ਕਿ ਮੈਮ ਕੀ ਹੁਣ ਕੁਝ ਵੀ ਕਾਰਵਾਈ ਕਰਨੀ ਹੈ ਦੇਖੋ ਜੀ ਪਰਚਾ ਦਰਜ ਹੋਊਗਾ ਐਕਸੀਡੈਂਟ ਦਾ ਪਰਚਾ ਦਰਜ ਕਰਕੇ ਜਿਹੜੀ ਕੋ ਆਡੀ ਗੱਡੀ ਦਾ ਰਾਉਂਡ ਅਪ ਕਰ ਲਈ ਹੋਈ ਹੈ ਜਲਦੀ ਉਹਦੇ ਮਾਲਕ ਨੂੰ ਵੀ ਟਰੇਸ ਕਰ ਲਾਂਗੇ ਜਿਹੜਾ ਡਰਾਈਵਰ ਜੋ ਵੀ ਚਲਾ ਰਿਹਾ ਸੀਗਾ ਮੈਡਮ ਜਿਹੜਾ ਕੋਚੀ ਵਾਲਾ ਮਿੱਤੇ ਕੋ ਦਾ ਨਾਮ ਕੀ ਇਹ ਤੇ ਉਹ ਰਹਿਣ ਵਾਲਾ ਕਿੱਥੋਂ ਹੈ ਉਹ ਪ੍ਰੇਮ ਸ਼ਾਹ ਉਹਦਾ ਨਾਮ ਹੈ ਇੱਥੇ ਉਹ ਭਾਮੇ ਰੋਡ ਤੇ ਰਹਿੰਦਾ ਪਾਣੀ ਦੀ ਟੈਂਕੀ ਕੋਲ ਪਿੱਛੋਂ ਬਿਹਾਰ ਦਾ ਰਹਿਣ ਵਾਲਾ ਤੇ ਫੈਮਿਲੀ ਇੱਥੇ ਰਹਿੰਦੀ ਹੈ ਬੱਚੇ ਨਾਲ